ਸ਼੍ਰੀ ਅਕਾਲ। ਆ ਢਿੱਲੋਂ ਸਾਹਿਬ, ਪਹਿਲੀ ਜਿਹੜੀ ਖਬਰ ਆ ਬੜੀ ਇੰਪੋਰਟੈਂਟ ਆ, ਕਿਉਂਕਿ ਇਸ ਟਾਈਮ ਭਾਰਤ ਦੇ ਵਿੱਚ ਇਲੈਕਸ਼ਨ ਹੋ ਰਹੀ ਆ ਤੇ ਉਸ ਦੇ ਨਾਲ ਸੰਬੰਧਿਤ ਆ ਐਨ ਐਸ ਏ ਅਧੀਨ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਭਾਈ ਅੰਮ੍ਰਿਤਪਾਲ ਸਿੰਘ। ਆ ਪਹਿਲਾਂ ਵੀ ਜਦੋਂ ਅ, ਸੀਗੀ ਸਰਦਾਰ ਜਸਵੰਤ ਸਿੰਘ ਖਾਲੜਾ ਮਰਹੂਮ, ਉਹਨਾਂ ਦੀ ਸਿੰਘਣੀ ਪਰਮਜੀਤ ਕੌਰ, ਉਹ ਵੀ ਖਡੂਰ ਸਾਹਿਬ ਤੋਂ ਇਲੈਕਸ਼ਨ ਲੜੀ ਸੀਗੀ ਤੇ ਤੁਹਾਡੇ ਪਤਾ ਹੀ ਆ, ਸਾਰਿਆਂ ਨੂੰ ਪਤਾ ਵੀ ਉਹਦਾ ਕੀ ਆ ਸ਼ੁਰੂਆਤ। ਹੁਣ ਅ, ਜਿਹੜੀਆਂ ਕਨਸੋਆਂ ਆ ਰਹੀਆਂ ਜੀ, ਕਹਿੰਦੇ ਅੰਮ੍ਰਿਤਪਾਲ ਸਿੰਘ ਵੀ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਅ, ਕੀ ਹੈ ਜੀ ਅਪਡੇਟ ਇਹਦੇ ਬਾਰੇ?
ਅਹ ਚੰਦੀ ਸਾਹਿਬ, ਅਸਲ ਦੇ ਵਿੱਚ ਜਦੋਂ ਆਪਾਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਇਹ ਗੱਲ ਤਿੰਨ ਚਾਰ ਦਿਨ ਪਹਿਲਾਂ ਪਤਾ ਲੱਗ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਨੇ ਆਪਣੇ ਵਕੀਲ ਸਰਦਾਰ ਰਾਜਦੇਵ ਸਿੰਘ ਖਾਲਸਾ ਨੂੰ ਬੁਲਾਇਆ ਮੁਲਾਕਾਤ ਵਾਸਤੇ।
ਜੀ ਜੀ ਹੂੰ ਹੂੰ
ਔਰ ਰਾਜਦੇਵ ਸਿੰਘ ਖਾਲਸਾ ਬਰਨਾਲਾ ਨੂੰ ਬਿਲੋਂਗ ਕਰਦੇ ਆ, ਰਿਹਾਇਸ਼ ਉੱਥੇ ਆ ਉਹਨਾਂ ਦੀ।
ਜੀ
ਫੌਜਦਾਰੀ ਦੇ ਉਹ ਬਹੁਤ ਵੱਡੇ ਵਕੀਲ ਹੈ।
ਹੂੰ
ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਦੇ ਵਿੱਚ ਜਦੋਂ ਹਨੇਰੀ ਆ ਗਈ ਸੀਗੀ ਅਹ ਅੰਮ੍ਰਿਤਸਰ ਅਕਾਲੀ ਦਲ ਦੀ ਜਾਂ ਉਹਨਾਂ ਦੇ ਸਮਰਥਕਾਂ ਦੀ, ਉਸ ਵੇਲੇ ਉਹ ਵੀ ਸੰਗਰੂਰ ਸੀਟ ਤੋਂ ਪਾਰਲੀਮੈਂਟ ਦੀ ਚੋਣ ਲੜੇ ਸੀ।
ਹੂੰ ਜੀ ਜੀ
ਮੈਂ ਸੰਗਰੂਰ ਸੀਟ ਨੂੰ ਉਹਨਾਂ ਦਿਨਾਂ ਦੇ ਵਿੱਚ ਕਵਰ ਕਰਦਾ ਸੀ ਤੇ ਜਦੋਂ ਮੈਂ ਮਲੇਰਕੋਟਲੇ ਪਹੁੰਚਿਆ ਸੀ, ਅਚਨਚੇਤ ਮੈਨੂੰ ਪਤਾ ਲੱਗਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਿਤਾ ਜੀ ਬਾਬਾ ਜੋਗਿੰਦਰ ਸਿੰਘ ਉੱਥੇ ਚੋਣ ਪ੍ਰਚਾਰ ਲਈ ਆਏ ਸੀ।
ਜੀ ਜੀ
ਫਰਕ ਜਿਹੜਾ ਹੈਗਾ ਉਸ ਵੇਲੇ ਜਿਹੜਾ ਕੋਈ ਬਹੁਤਾ ਲੱਗਦਾ ਨਹੀਂ ਸੀ ਇਹ ਕਿ ਰਾਜਦੇਵ ਸਿੰਘ ਖਾਲਸਾ ਜਿੱਤਣਗੇ। ਤੇ ਉੱਥੇ ਬਾਬਾ ਜੋਗਿੰਦਰ ਸਿੰਘ ਨੇ ਜਿਹੜਾ ਭਾਸ਼ਣ ਕੀਤਾ ਸੀ, ਉਹਨਾਂ ਨੇ ਹਵਾਲਾ ਦਿੱਤਾ ਸੀ ਮਲੇਰਕੋਟਲੇ ਦੇ ਜਿਹੜੇ ਉਹ ਨਵਾਬ ਸੀ ਸ਼ੇਰ ਮੁਹੰਮਦ ਖਾਂ ਦਾ।
ਜੀ ਹੂੰ ਹੂੰ
ਉਹਨਾਂ ਨੇ ਕਿਹਾ ਸੀ ਕਿ ਤੁਹਾਡੇ ਇੱਕ ਸ਼ੇਰ ਮੁਹੰਮਦ ਖਾਂ ਨੇ ਹਾਂ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੇਲੇ, ਔਰ ਉਹਦੀ ਬਦੌਲਤ ਅਸੀਂ ਸਾਰਾ ਜਿਹੜਾ ਹੈਗਾ ਸਿੱਖ ਜਗਤ ਤੁਹਾਡਾ ਰਿਣੀ ਹੈ।
ਜੀ
ਆਪਾਂ ਜਾਣਦੇ ਹਾਂ ਕਿ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਬਹੁਤ ਵੱਡੇ ਪੱਧਰ ਤੇ ਉੱਥੇ ਵੱਢ ਕੱਟ ਹੋਈ ਸੀ ਦੋਨਾਂ ਪੰਜਾਬਾਂ ਦੇ ਵਿੱਚ, ਲੇਕਿਨ ਮਲੇਰਕੋਟਲਾ ਸੁਰੱਖਿਅਤ ਰਿਹਾ ਸੀ।
ਜੀ ਹੂੰ ਹੂੰ ਜੀ
ਔਰ ਉੱਥੇ ਅੱਜ ਵੀ ਇੱਕ ਗੁਰੂ ਘਰ ਬਣਿਆ ਹੋਇਆ ਹੈ ਜਿਹਨੂੰ ਹਾਅ ਦਾ ਨਾਅਰਾ ਜੀ ਦਾ ਨਾਂ ਰੱਖਿਆ ਹੋਇਆ ਹੈ।
ਜੀ
ਤਾਂ ਜਦੋਂ ਬਾਬਾ ਜੋਗਿੰਦਰ ਸਿੰਘ ਨੇ ਇਹ ਗੱਲ ਕਹੀ ਤੇ ਕੰਡਿਓ ਵੇਲ ਲਗਭਗ ਸਾਰੇ ਮੁਸਲਿਮ ਭਾਈਚਾਰੇ ਨੇ ਉਦੋਂ ਵੋਟਾਂ ਖਾਲਸਾ ਜੀ ਨੂੰ ਪਾਤੀਆਂ ਸੀ ਤੇ ਇਹ ਪਾਰਲੀਮੈਂਟ ਦੇ ਮੈਂਬਰ ਬਣ ਗਏ ਸੀ।
ਹੂੰ ਹੂੰ ਜੀ
ਉਹ ਤੋਂ ਬਾਅਦ ਇਹਨਾਂ ਨੇ ਬੜੇ ਚੱਕਰ ਖਾਦੇ ਆ, ਇੱਕ ਵਾਰੀ ਆਰ ਐਸ ਐਸ ਦੇ ਵਿੱਚ ਵੀ ਸ਼ਾਮਲ ਹੋ ਗਏ ਸੀ ਵਗੈਰਾ ਵਗੈਰਾ।
ਹੂੰ ਜੀ
ਸੋ ਉਹਨਾਂ ਦੀ ਜਿਹੜੀ ਨੇੜਤਾ ਬਠਿੰਡੇ ਦੇ ਵਿੱਚ ਇੱਕ ਵਕੀਲ ਹੈਗੇ, ਉਹ ਪਹਿਲਾਂ ਸਰਕਾਰੀ ਵਕੀਲ ਹੁੰਦੇ ਬਰਨਾਲੇ ਰਹੇ ਸੀ, ਮੇਰੇ ਬਹੁਤ ਵਧੀਆ ਮਿੱਤਰ ਹੈ।
ਜੀ
ਅਸੀਂ ਇਕੱਠੇ ਵਾਕਿੰਗ ਕਰਦੇ ਫਿਰਦੇ ਸੀ ਤੇ ਉਹਨਾਂ ਨੂੰ ਕਾਲ ਆਉਂਦੀ ਹੈ ਇੱਕ, ਤਾਂ ਉਹ ਮੇਰੇ ਸੱਜਣ ਪੁੱਛਦੇ ਆ ਜੀ ਤੁਸੀਂ ਪਹੁੰਚ ਗਏ?
ਹੂੰ ਹੂੰ
ਉਹ ਕਹਿੰਦੇ ਜੀ ਪਹੁੰਚ ਗਏ।
ਜੀ
ਤੇ ਮੈਂ ਪੁੱਛਿਆ, ਮੈਂ ਕਿਹਾ ਕੌਣ, ਕਿਹਨੂੰ ਕਿਹਨੂੰ ਕਹੀ ਜਾਂਦੇ ਪਹੁੰਚ ਗਏ? ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਰਾਜਦੇਵ ਸਿੰਘ ਖਾਲਸਾ ਬਰਨਾਲੇ ਤੋਂ ਬਠਿੰਡੇ ਆਏ ਹੈ ਔਰ ਬਠਿੰਡੇ ਤੋਂ ਉਹਨਾਂ ਨੇ ਆਪਣੀ ਕਾਰ ਵਾਪਸ ਕਰਨੀ ਸੀ, ਰੇਲਵੇ ਸਟੇਸ਼ਨ ਤੋਂ ਉਹਨਾਂ ਨੇ ਜਾਣਾ ਹੈ ਡਿਬਰੂਗੜ੍ਹ ਨੂੰ, ਤੇ ਮੇਰੀ ਕਾਰ ਜਿਹੜੀ ਹੈਗੀ ਹੈ ਉਹਨਾਂ ਨੂੰ ਮੇਰਾ ਡਰਾਈਵਰ ਮੈਂ ਭੇਜਤਾ ਤੇ ਉਹਨਾਂ ਨੂੰ ਚੜਾ ਕੇ ਉਹ ਵਾਪਸ ਆਊਗਾ, ਉਹ ਸਟੇਸ਼ਨ ਤੇ ਪਹੁੰਚ ਗਏ ਹੈ।
ਜੀ ਜੀ ਜੀ
ਮੈਂ ਕਿਹਾ ਵੀ ਡਿਬਰੂਗੜ੍ਹ ਕਿਵੇਂ ਜਾਣਾ? ਤੇ ਮੈਨੂੰ ਵਕੀਲ ਸਾਹਿਬ ਨੇ ਦੱਸਿਆ ਕਿ ਡਿਬਰੂਗੜ੍ਹ ਉਹਨਾਂ ਨੂੰ ਬੁਲਾਇਆ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਨੇ ਉਹਦੇ ਨਾਲ ਮੁਲਾਕਾਤ ਕਰਨੀ ਹੈ।
ਜੀ
ਤਾਂ ਕੱਲ ਦੁਪਹਿਰ ਵੇਲੇ ਨੂੰ ਇਹ ਖਬਰ ਜਿਹੜੀ ਹੈ ਫਲੈਸ਼ ਹੋ ਗਈ ਕਿ ਰਾਜਦੇਵ ਸਿੰਘ ਖਾਲਸਾ ਹੁਣੀ ਇਹ ਕਹਿ ਰਹੇ ਹੈ, ਬਿਆਨ ਦੇ ਰਹੇ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੀ ਮੇਰੀ ਮੁਲਾਕਾਤ ਹੋਈ ਹੈ, ਮੈਂ ਅੰਮ੍ਰਿਤਪਾਲ ਸਿੰਘ ਨੂੰ ਪ੍ਰੇਰਿਆ ਕਿ ਤੁਸੀਂ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਦੀ ਚੋਣ ਲੜੋ, ਔਰ ਉਹ ਉਹਦੇ ਵਾਸਤੇ ਸਹਿਮਤ ਹੋ ਗਏ ਹੈ। ਇੱਥੇ ਨਾਲ ਮੈਂ ਇਹ ਵੀ ਜ਼ਿਕਰ ਕਰਨਾ ਚਾਹੂੰਗਾ ਕਿ ਅਜੇ ਅਕਾਲੀ ਦਲ ਨੇ ਆਪਣੇ ਕੈਂਡੀਡੇਟ ਦਾ ਐਲਾਨ ਨਹੀਂ ਕੀਤਾ। ਮੈਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਅਕਾਲੀ ਦਲ ਵੱਲੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਮਨਾਇਆ ਜਾ ਰਿਹਾ ਸੀ ਕਿ ਤੁਸੀਂ ਬਠਿੰਡਾ ਤੋਂ ਚੋਣ ਲੜ ਲਓ ਔਰ ਬਠਿੰਡਾ ਤੋਂ ਅਕਾਲੀ ਦਲ ਤੁਹਾਨੂੰ ਆਪਣਾ ਕੈਂਡੀਡੇਟ ਬਣਾ ਲੂਗਾ, ਪਰ ਨਾਲ ਤੁਸੀਂ ਅਪੀਲ ਕਰਦੇ ਹੋ ਖਡੂਰ ਸਾਹਿਬ ਦੇ ਵੋਟਰਾਂ ਨੂੰ ਕਿ ਉਹ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਖਡੂਰ ਸਾਹਿਬ ਤੋਂ ਵੋਟਾਂ ਪਾਉਣ ਤੇ ਜਿਤਾਉਣ, ਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਉੱਥੇ ਭੇਜ ਦਿਆਂਗੇ, ਕਿਉਂਕਿ ਉਹ ਪੰਥਕ ਹਲਕਾ ਹੈ। ਉਹ ਕਹਿੰਦੇ ਵੀ ਬੀਬੀ ਪਰਮਜੀਤ ਕੌਰ ਖਾਲੜਾ ਨਹੀਂ ਮੰਨੀ। ਹੋ ਸਕਦਾ ਇਹ ਸੂਤਰਾਂ ਤੋਂ ਖਬਰ ਆਈ ਹੈ, ਮੈਂ ਇਹਦੀ ਪੁਸ਼ਟੀ ਨਹੀਂ ਕਰਦਾ। ਹੋ ਸਕਦਾ ਕਿ ਅਕਾਲੀ ਦਲ ਵੀ ਇਹੀ ਸੋਚਦਾ ਹੋਵੇ ਕਿ ਜੇ ਅੰਮ੍ਰਿਤਪਾਲ ਸਿੰਘ ਚੋਣ ਲੜਨ ਲਈ ਮੰਨ ਜਾਂਦੇ ਹੈ ਤਾਂ ਆਪਾਂ ਉਹਦੀ ਮਦਦ ਕਰ ਸਕਦੇ ਆ, ਉਹਨਾਂ ਦੀ ਹਮਾਇਤ ਲੈ ਸਕਦੇ ਆ ਤੇ ਦੁਬਾਰਾ ਫਿਰ ਪੰਥਕ ਜਿਹੜਾ ਖੇਤਰ ਦੇ ਵਿੱਚ ਆਪਣੇ ਪੈਰ ਲੱਗ ਸਕਦੇ ਹੈ। ਇਹ ਹੁਣ ਉਹਨਾਂ ਤੇ ਨਿਰਭਰ ਹੈ ਕੋਈ ਨਹੀਂ। ਪਰ ਇਹਦੇ ਨਾਲ ਮੈਂ ਇੱਕ ਹੋਰ ਜ਼ਿਕਰ ਕਰ ਦਿਆਂ ਕਿ ਬੇਅੰਤ ਸਿੰਘ, ਜਿਨ੍ਹਾਂ ਦੇ ਖਿਲਾਫ ਇੰਦਰਾ ਗਾਂਧੀ ਨੂੰ ਕਤਲ ਕਰਨ ਦਾ ਦੋਸ਼ ਲੱਗਦਾ ਰਿਹਾ ਤੇ ਜਿਹੜੇ ਮੌਕੇ ਤੇ ਹੀ ਮਾਰੇ ਗਏ ਸੀ ਸਿਕਿਉਰਿਟੀ ਫੋਰਸਸ ਦੇ ਨਾਲ, ਉਹਨਾਂ ਦਾ ਬੇਟਾ ਆਲਰੇਡੀ ਇਹ ਐਲਾਨ ਕਰ ਚੁੱਕਾ ਹੈ ਕਿ ਮੈਂ ਚੋਣ ਲੜਨੀ ਹੈ ਫਰੀਦਕੋਟ ਤੋਂ ਇੰਡੀਪੈਂਡੈਂਟ ਕੈਂਡੀਡੇਟ ਵੱਲੋਂ। ਫਰੀਦਕੋਟ ਰਿਜ਼ਰਵ ਹਲਕਾ ਦੇ। ਉਹਨਾਂ ਨੇ ਕਿਹਾ ਕਿ ਬਾਕੀ ਸਾਰੀਆਂ ਪਾਰਟੀਆਂ ਨੇ, ਚਾਹੇ ਆਪਣੀ ਕਾਂਗਰਸ ਹੈ ਤੇ ਚਾਹੇ ਆਪਣਾ ਆਮ ਆਦਮੀ ਪਾਰਟੀ ਹੈ ਤੇ ਚਾਹੇ ਭਾਰਤੀ ਜਨਤਾ ਪਾਰਟੀ ਹੈ, ਇਹਨਾਂ ਨੇ ਤੂੰਬੀਆਂ ਵਾਲੇ ਖੜੇ ਕਰਤੇ ਤੇ ਉੱਥੇ ਕੋਈ ਖਾਲਸਾ ਖੜਾ ਨਹੀਂ ਕੀਤਾ। ਮੈਂ ਪੰਥਕ ਉਮੀਦਵਾਰ ਵਜੋਂ ਉੱਥੋਂ ਖੜਾ ਕਰਨਾ। ਤੇ ਉਹਨੇ ਇਹ ਅਪੀਲ ਵੀ ਕੀਤੀ ਸੀ ਸਿਮਰਜੀਤ ਸਿੰਘ ਮਾਨ ਤੋਂ ਲੈ ਕੇ ਸਾਰੀਆਂ ਪੰਥਕ ਧਿਰਾਂ ਨੂੰ, ਸਾਰੀਆਂ ਪੰਥਕ ਸੰਪਰਦਾਵਾਂ ਨੂੰ ਕਿ ਤੁਸੀਂ ਮੇਰੀ ਮਦਦ ਕਰੋ, ਮੈਨੂੰ ਅਪਣਾ ਲਓ, ਪਰ ਅਜੇ ਤੱਕ ਕਿਸੇ ਨੇ ਕੋਈ ਹੁੰਗਾਰਾ ਨਹੀਂ ਭਰਿਆ। ਹੁਣ ਅੰਮ੍ਰਿਤਪਾਲ ਸਿੰਘ ਨੂੰ ਇਹ ਜਿਹੜੀਆਂ ਹੈਗੀਆਂ ਸਾਡੇ ਸਿੱਖ ਸਰਕਲਸ ਉਹ ਕਿਵੇਂ ਲੈਂਦੇ, ਇਹ ਉਹਦੇ ਤੇ ਨਿਰਭਰ ਹੈ। ਪਰ ਨਾਲ ਜਿਹੜੀਆਂ ਖਬਰਾਂ ਪੁਣਛਣ ਕੇ ਆ ਰਹੀਆਂ ਜੀ, ਕਹਿੰਦੇ ਪਰਿਵਾਰ ਹੈ ਜਿਹੜਾ ਉਹਨਾਂ ਦਾ, ਅੰਮ੍ਰਿਤਪਾਲ ਸਿੰਘ ਉਹਨਾਂ ਦਾ ਪਰਿਵਾਰ ਨੇ ਹਾਲੇ ਇਹਦੀ ਪੁਸ਼ਟੀ ਨਹੀਂ ਕੀਤੀ। ਉਹਨਾਂ ਦੀ ਮਾਤਾ ਜੀ ਨਾਲ ਕੁਝ ਚੈਨਲਾਂ ਨੇ, ਕੁਝ ਪੱਤਰਕਾਰਾਂ ਨੇ ਸੰਪਰਕ ਕੀਤਾ ਸੀ ਤੇ ਉਹਨਾਂ ਦੀ ਮਾਤਾ ਜੀ ਨੇ ਦੱਸਿਆ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਦੀ ਸਿੰਘਣੀ ਉਹਨਾਂ ਨੂੰ ਮਿਲ ਕੇ ਆਈ ਹੈ ਔਰ ਉਹਨਾਂ ਨੇ ਉਹਨੂੰ ਕੋਈ ਮੈਸੇਜ ਨਹੀਂ ਦਿੱਤਾ ਕੌਮ ਦੇ ਨਾਂ ਤੇ ਜਾਂ ਆਪਦੇ ਪਰਿਵਾਰ ਦੇ ਨਾਂ ਤੇ ਕਿ ਭਾਈ ਮੈਂ ਚੋਣ ਲੜਨੀ ਚਾਹੇ ਚਾਹੁੰਦਾ ਤੇ ਮੇਰੀ ਮਦਦ ਕੀਤੀ ਜਾਵੇ। ਪਰ ਨਾਲ ਉਹਨਾਂ ਨੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਸ਼੍ਰੀ ਤੇ ਚਾਚਾ ਜੀ ਉਹ ਡਿਬਰੂਗੜ੍ਹ ਗਏ ਹੋਏ ਆ ਮੁਲਾਕਾਤ ਕਰਨ ਤੇ ਅਸਲ ਪਤਾ ਉੱਥੋਂ ਲੱਗਣਾ ਹੈ। ਹੁਣ ਇਹ ਦੇਖਣ ਵਾਲੀ ਗੱਲ ਹੈ ਜੀ ਵੀ ਇਹ ਉਹ ਕੀ ਲੜਦੇ ਆ ਇਲੈਕਸ਼ਨ, ਨਹੀਂ ਲੜਦੇ, ਕਿਉਂਕਿ ਪੁਸ਼ਟੀ ਹਾਲੇ ਹੋਈ ਨਹੀਂ। ਕਲੇਮ ਕੀਤਾ, ਦਾਅਵਾ ਕੀਤਾ ਹੈ ਖਾਲਸਾ ਜੀ ਨੇ, ਉਹਦੀ ਪੁਸ਼ਟੀ ਪਰਿਵਾਰ ਕਰ ਨਹੀਂ ਰਿਹਾ, ਇਹ ਭਵਿੱਖ ਤੇ ਨਿਰਭਰ ਹੈ। ਤੁਸੀਂ ਗੱਲ ਕੀਤੀ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਕਿ ਉਹਨਾਂ ਨੇ ਵੀ ਖਡੂਰ ਸਾਹਿਬ ਤੋਂ ਚੋਣ ਲੜੀ ਸੀ।
ਮਾਨ ਸਾਹਿਬ ਤੋਂ ਪਹਿਲਾਂ ਇਸ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਹੋਰ ਆ ਜਿਹੜੇ ਜੇਲ੍ਹਾਂ ਦੇ ਵਿੱਚੋਂ ਬੈਠੇ ਪਾਰਲੀਮੈਂਟ ਦੇ ਵਿੱਚ ਪਹੁੰਚੇ ਆ, ਅਸੈਂਬਲੀਆਂ 'ਚ ਪਹੁੰਚੇ ਆ।
ਜੀ।
ਮੈਂ ਇਹ ਜ਼ਿਕਰ ਕਰੂੰਗਾ, ਸਾਡੇ ਮਾਲਵਾ ਖਿੱਤੇ ਦੇ ਵਿੱਚ ਇੱਕ ਬਹੁਤ ਵੱਡੀ ਮੁਜ਼ਾਰਾ ਲਹਿਰ ਚੱਲੀ ਸੀ, ਆਰਮਡ ਲਹਿਰ, ਹਥਿਆਰਬੰਦ ਲਹਿਰ ਚੱਲੀ ਸੀ ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਾਸਤੇ।
ਜੀ।
ਪੈਪਸੂ ਉਦੋਂ ਹੁੰਦਾ ਸੀ, ਪੈਪਸੂ ਬਣ ਗਿਆ ਸੀ, ਕਿਉਂਕਿ ਪੰਜਾਬ ਦੋ ਕਿਸਮ ਦੇ ਸੀ। ਇੱਕ ਪੰਜਾਬ ਉਹ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ ਸੀ, ਜਿਹਨੂੰ ਅੰਗਰੇਜ਼ੀ ਰਾਜ ਕਿਹਾ ਜਾਂਦਾ ਸੀ। ਇੱਕ ਰਿਆਸਤਾਂ ਵਾਲਾ ਪੰਜਾਬ ਸੀ। ਉਹ ਫਿਰ ਜਦੋਂ ਸੰਤਾਲੀ ਚ ਮੁਲਕ ਆਜ਼ਾਦ ਹੋ ਗਿਆ ਤਾਂ ਸਾਰੀਆਂ ਰਿਆਸਤਾਂ ਨੂੰ ਇੱਕ ਮੁੱਠ ਕਰਕੇ ਇੱਕ ਪੈਪਸੂ ਬਣਾਤਾ ਸੀ।
ਹੂੰ ਹੂੰ
ਤੇ ਪੈਪਸੂ ਦਾ ਰਾਜ ਪ੍ਰਮੁੱਖ ਕੈਪਟਨ ਅਮਰਿੰਦਰ ਸਿੰਘ ਦੇ ਬਾਪ ਯਾਦਵਿੰਦਰ ਸਿੰਘ ਨੂੰ ਬਣਾਤਾ ਸੀ, ਕਿਉਂਕਿ ਯਾਦਵਿੰਦਰ ਸਿੰਘ ਦੀ ਪਹਿਲ ਕਦਮੀ ਤੇ ਹੀ ਜਿਹੜੇ ਰਿਆਸਤਾਂ ਦੇ ਰਾਜੇ ਸੀ ਉਹਨਾਂ ਨੇ ਆਪਣਾ ਮਿਲਾਨ ਭਾਰਤ ਨਾਲ ਕੀਤਾ ਸੀ, ਉਹਨੂੰ ਅਵਾਰਡ ਦਿੱਤਾ ਸੀ ਉਹ ਸਾਡੀ ਸਰਕਾਰ ਨੇ।
ਜੀ। ਹੂੰ ਹੂੰ
ਤਾਂ ਉਸ ਵੇਲੇ ਤੱਕ ਜਿਹੜੇ ਆਜ਼ਾਦੀ ਤੋਂ ਪਹਿਲਾਂ ਵੀ ਜਿਹੜੇ ਸਾਡੇ ਇਹ ਮਾਲਵੇ ਦੀਆਂ ਜ਼ਮੀਨਾਂ ਸੀ, ਵੱਡੇ ਵੱਡੇ ਪਿੰਡਾਂ ਦੇ ਮਾਲਕ ਸੀ, ਉਹ ਵੱਡੇ ਵੱਡੇ ਜ਼ਗੀਰਦਾਰ ਹੁੰਦੇ ਸੀ, ਰਾਜਾ ਮਹਾਰਾਜਿਆਂ ਦੇ ਅਹਿਲਕਾਰ ਤੇ ਉਹਨਾਂ ਦੇ ਰਿਸ਼ਤੇਦਾਰ ਜਿਨ੍ਹਾਂ ਦੀਆਂ ਧੀਆਂ ਉਹਨਾਂ ਦੇ ਵਿਆਹੀਆਂ ਹੁੰਦੀਆਂ ਸੀ ਵਗੈਰਾ ਵਗੈਰਾ।
ਜੀ। ਜੀ।
ਤਾਂ ਉਹ ਮੁਜ਼ਾਰਿਆਂ ਨਾਲ ਬਹੁਤ ਭੈੜਾ ਹਾਲ ਹੁੰਦਾ ਸੀ। ਜਿਹੜੀ ਉਸ ਵੇਲੇ ਮੁਜ਼ਾਰਾ ਲਹਿਰ ਚੱਲੀ ਸੀ, ਕਿਸ਼ਨਗੜ੍ਹ ਪਿੰਡ ਹੈ ਭਿੱਖੀ ਦੇ ਕੋਲੇ ਮਾਨਸਾ ਜ਼ਿਲ੍ਹੇ 'ਚ, ਔਰ ਉੱਥੇ ਮੁਜ਼ਾਰਿਆਂ ਦੀ ਤੇ ਪੁਲਿਸ ਦੀ ਟੱਕਰ ਹੋਈ ਸੀ।
ਹੂੰ ਹੂੰ ਜੀ। ਹੂੰ ਹੂੰ
ਪੁਲਿਸ ਭੱਜ ਗਈ ਸੀ ਤੇ ਫਿਰ ਮੁਜ਼ਾਰਿਆਂ ਨੂੰ ਕਾਬੂ ਕਰਨ ਵਾਸਤੇ ਪਟਿਆਲੇ ਤੋਂ ਆਰਮੀ ਆਈ ਸੀ। ਆਰਮੀ ਨੇ ਬਹੁਤ ਸਾਰੇ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਉਹਨਾਂ ਨੇ ਦੋ ਲੀਡਰ ਜਗੀਰ ਸਿੰਘ ਜੋਗਾ ਤੇ ਧਰਮ ਸਿੰਘ ਫੱਕਰ ਨੂੰ ਫੜ ਕੇ ਜੇਲ੍ਹ 'ਚ ਬੰਦ ਕਰਤਾ ਸੀ।
ਜੀ। ਜੀ।
ਔਰ ਉਹ ਤੋਂ ਬਾਅਦ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਹੋਈਆਂ ਸੀ, ਉਹਨਾਂ ਨੇ ਜੇਲ੍ਹ 'ਚੋਂ ਬੈਠ ਕੇ ਚੋਣਾਂ ਲੜੀਆਂ ਸੀ ਤੇ ਚੋਣਾਂ ਉਹਨਾਂ ਨੇ ਜਿੱਤੀਆਂ ਸੀ ਬੜੀ ਸ਼ਾਨ ਦੇ ਨਾਲ।
ਜੀ।
ਇਸੇ ਤਰੀਕੇ ਜਦੋਂ ਐਮਰਜੈਂਸੀ ਲੱਗੀ ਸੀ, ਐਮਰਜੈਂਸੀ ਤੋਂ ਪਹਿਲਾਂ ਜਾਰਜ ਫਰਨਾਂਡਿਜ਼ ਨੂੰ ਵੀ ਫੜ ਕੇ ਜੇਲ੍ਹ 'ਚ ਸੁੱਟਤਾ ਸੀ, ਉਹ ਸੋਸ਼ਲਿਸਟ ਲੀਡਰ ਹੁੰਦੇ ਸੀ।
ਜੀ।
ਬਾਅਦ ਦੇ ਵਿੱਚ ਉਹ ਰੇਲਵੇ ਵਜ਼ੀਰ ਵੀ ਬਣੇ ਤੇ ਉਹਨਾਂ ਨੇ ਵੀ ਐਮਰਜੈਂਸੀ ਹਟਣ ਤੋਂ ਬਾਅਦ ਵੀ ਉਹ ਜੇਲ੍ਹ 'ਚ ਸੀ, ਜੇਲ੍ਹ ਵਿੱਚੋਂ ਚੋਣ ਲੜੀ ਸੀ ਤੇ ਉਹ ਵੀ ਵੱਡੀਆਂ ਵੱਡੇ ਭਾਰੀ ਫਰਕ ਨਾਲ ਜਿੱਤ ਗਏ ਸੀ।
ਹੂੰ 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 ਹੂੰ
ਸੇਮ ਜੇ ਆਪਾਂ ਦੇਖੀਏ ਤਾਂ ਫਿਰ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਹੋਰੀ ਹੈ ਜਿਹੜੇ, ਇਹ ਕੋਈ ਵੀ ਉਸ ਵੇਲੇ ਜੇਲ੍ਹ 'ਚ ਬੰਦ ਸੀਗੇ।
ਜੀ।
ਇਹਨਾਂ ਨੇ ਤਰਨ ਤਾਰਨ, ਜਿਹੜਾ ਅੱਜ ਖਡੂਰ ਸਾਹਿਬ ਹਲਕਾ, ਇਹਦਾ ਪਹਿਲਾ ਨਾਮ ਤਰਨ ਤਾਰਨ ਹੁੰਦਾ ਸੀ, ਇੱਥੋਂ ਚੋਣ ਲੜੀ ਸੀ ਤੇ ਮਾਨ ਸਾਹਿਬ ਦਾ ਰਿਕਾਰਡ ਅਜੇ ਤੱਕ ਪੰਜਾਬ 'ਚ ਟੁੱਟਿਆ ਨਹੀਂ, ਲੱਖਾਂ ਵੋਟਾਂ ਦੇ ਫਰਕ ਨਾਲ ਉਹ ਪਾਰਲੀਮੈਂਟ ਦੇ ਮੈਂਬਰ ਬਣੇ ਸੀ।
ਹੂੰ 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 ਜੀ।
ਫਿਰ ਉਹ ਤੋਂ ਬਾਅਦ ਆਪਾਂ ਦੇਖਦੇ ਹਾਂ ਦੋ ਹਜ਼ਾਰ ਉੱਨੀ ਆਉਂਦੀ ਹੈ।
ਹੂੰ ਹੂੰ
ਦੋ ਹਜ਼ਾਰ ਉੱਨੀ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ, ਸਰਦਾਰ ਜਸਵੰਤ ਸਿੰਘ ਖਾਲੜਾ ਦੀ ਸ਼ਰੀਕੇ ਹਯਾਤ, ਉਹ ਜਿਹੜੇ ਹੈਗੇ ਖੜੇ ਹੋਏ ਸੀ।
ਜੀ।
ਉਦੋਂ ਸੁਖਪਾਲ ਸਿੰਘ ਖਹਿਰਾ ਵਗੈਰਾ ਇਹਨਾਂ ਨੇ ਸਾਰਿਆਂ ਨੇ ਉਹਨਾਂ ਦੀ ਮਦਦ ਕੀਤੀ ਸੀ, ਲੇਕਿਨ ਉਹ ਵਿਚਾਰੀ ਨੂੰ ਜਿਹੜੀ ਹੈ ਮਦਦ ਜੋ ਭਾਈਚਾਰੇ ਚੋਂ ਮਿਲਣੀ ਚਾਹੀਦੀ ਸੀ ਉਹ ਨਹੀਂ ਮਿਲੀ।
ਜੀ।
ਉੱਥੇ ਅਕਾਲੀ ਦਲ ਨੇ ਉਦੋਂ ਬੀਬੀ ਜਗੀਰ ਕੌਰ ਨੂੰ ਖੜਾ ਕੀਤਾ ਸੀ, ਜਿੱਤੀ ਬੀਬੀ ਜਗੀਰ ਕੌਰ ਵੀ ਨਹੀਂ ਸੀ। ਸੋ ਇਹਨਾਂ ਹਾਲਾਤਾਂ ਦੇ ਵਿੱਚ ਹੁਣ ਅੰਮ੍ਰਿਤਪਾਲ ਸਿੰਘ ਹੋਣੀ ਨਜ਼ਰਬੰਦ ਹੈ, ਐਨ ਐਸ ਏ ਉਹਨਾਂ ਤੇ ਲੱਗਿਆ ਹੋਇਆ ਹੈ, ਕਾਨੂੰਨੀ ਤੌਰ ਤੇ ਚੋਣ ਲੜ ਸਕਦੇ, ਪਾਬੰਦੀ ਕੋਈ ਹੈ ਨਹੀਂ।
ਹੂੰ ਹੂੰ
ਉਹ ਲੜਦੇ ਜਾਂ ਨਹੀਂ ਲੜਦੇ ਇਹ ਤਾਂ ਉਹਨਾਂ ਤੇ ਨਿਰਭਰ ਹੈ।
ਜੀ। ਜੀ।
ਪਰ ਇੱਕ ਗੱਲ ਆਪਾਂ ਕਹਿ ਸਕਦੇ ਹਾਂ ਕਿ ਜੇ ਇੱਕ ਮੁਹਿੰਮ ਬਣ ਗਈ ਤਾਂ ਇਹ ਮੁਹਿੰਮ ਕਈ ਵਾਰੀ ਕੋਈ ਹੋਰ ਰੂਪ ਵੀ ਅਖਤਿਆਰ ਕਰ ਲੈਂਦੀ ਹੈ।
ਜੀ। ਜੀ।
ਮੇਰੇ ਉੱਨੀ ਸੌ ਉਨਾਨਵੇਂ ਦੀਆਂ ਇਲੈਕਸ਼ਨਾਂ ਯਾਦ ਆ, ਉਦੋਂ ਜਿਹੜੇ ਲੋਕ ਖੜੇ ਹੋਏ ਸੀ ਮਾਨ ਸਾਹਿਬ ਤੇ ਬਾਬਾ ਜੋਗਿੰਦਰ ਸਿੰਘ ਹੋਰੀ, ਇਹਨਾਂ ਦੀ ਆਪਾਂ ਕਹਿ ਸਕਦੇ ਹਾਂ ਜੋ ਇਹਨਾਂ ਦੀ ਯੋਜਨਾਬੰਦੀ ਸੀ ਉਹਦੇ ਤਹਿਤ ਉਹ ਲਗਭਗ ਸਾਰੇ ਤੇਰਾਂ ਦੇ ਵਿੱਚੋਂ ਲਗਭਗ ਗਿਆਰਾਂ ਸੀਟਾਂ ਜਿਹੜੇ ਉਸ ਵੇਲੇ ਉਹ ਜਿੱਤ ਗਏ ਸੀ।
ਜੀ
ਅਤਿੰਦਰਪਾਲ ਸਿੰਘ, ਸਿਮਰਜੀਤ ਸਿੰਘ ਮਾਨ, ਰਾਜਦੇਵ ਸਿੰਘ ਖਾਲਸਾ, ਧਿਆਨ ਸਿੰਘ ਮੰਡ, ਸਰਦਾਰ ਜਗਦੇਵ ਸਿੰਘ ਖੁੱਡੀਆਂ, ਇਹ ਬੜੇ ਬੜੇ ਲੋਕ ਜਿਹੜੇ ਉਸ ਵੇਲੇ ਜਿੱਤੇ ਸੀ, ਐਮਪੀ ਬਣ ਗਏ ਸੀ।
ਜੀ ਹੂੰ ਹੂੰ
ਕਿਉਂਕਿ ਹਾਲਾਤਾਂ ਦਾ ਬਦਲਦਿਆਂ ਦਾ ਕੋਈ ਪਤਾ ਨਹੀਂ ਲੱਗਦਾ।
ਜੀ
ਪੰਜਾਬ ਇਸ ਵੇਲੇ ਅੰਗੜਾਈ ਲੈ ਰਿਹਾ ਹੈ।
ਹੂੰ ਹੂੰ
ਪੰਜਾਬ ਨੇ ਕਿਹੜੇ ਪਾਸੇ ਨੂੰ ਜਾਣਾ ਹੈ ਇਹ ਤਾਂ ਸਿਆਸੀ ਲੀਡਰਸ਼ਿਪ ਤੇ ਨਿਰਭਰ ਹੁੰਦਾ ਕਿ ਕਿੱਧਰ ਨੂੰ ਲੈ ਕੇ ਜਾ ਰਹੀ ਹੈ ਸਿਆਸੀ ਲੀਡਰਸ਼ਿਪ।
ਜੀ
ਲੇਕਿਨ ਪੰਜਾਬ ਦੀ ਸਿਆਸੀ ਲੀਡਰਸ਼ਿਪ ਜਿਹੜੀ ਹੈਗੀ ਹੈ ਉਹਦੀ ਹਾਲਤ ਉਹ ਹੈ ਕਿ ਉਹ ਅੰਨੀ ਪੀਸੇ ਤੇ ਕੁੱਤੀ ਚੱਟੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਅਸੀਂ ਕੀ ਕਰਨਾ, ਪੰਜਾਬ ਨੂੰ ਕਿੱਧਰ ਲੈ ਕੇ ਜਾਣਾ ਹੈ।
ਜੀ
ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ।
ਹੂੰ ਹੂੰ ਜੀ
ਅੰਮ੍ਰਿਤਪਾਲ ਸਿੰਘ ਵੀ ਪਾਰਲੀਮੈਂਟ ਦੇ ਮੈਂਬਰ ਬਣ ਸਕਦੇ ਆ, ਲੱਖਾ ਸਿਧਾਣਾ ਵੀ ਬਣ ਸਕਦੇ ਆ, ਤੇ ਖਬਰਾਂ ਇਹ ਵੀ ਆ ਰਹੀਆਂ ਕਿ ਬਲਕੌਰ ਸਿੰਘ ਹੋਰੀ ਕਹਿੰਦੇ ਵੀ ਮੈਂ ਵੀ ਆਜ਼ਾਦ ਚੋਣ ਲੜਨਾ, ਫਿਰ ਉਹ ਵੀ ਪਾਰਲੀਮੈਂਟ ਦੇ ਮੈਂਬਰ ਪਹੁੰਚਣਗੇ।
ਜੀ ਹੂੰ ਜੀ ਹੂੰ ਹੂੰ
ਸਵਾਲ ਇਹ ਪੈਦਾ ਹੁੰਦਾ ਕਿ ਇਹ ਲੋਕ ਪਾਰਲੀਮੈਂਟ ਦੇ ਵਿੱਚ ਜਾ ਕੇ ਕਰਨਗੇ ਕੀ?
ਜੀ
ਕੀ ਇਹਨਾਂ ਦੇ ਕੋਲੇ ਵਿਜ਼ਨ ਹੈ ਵਿਜ਼ਨ ਹੈ ਕੀ ਇਹ ਪੰਜਾਬ ਦੇ ਮੁੱਦਿਆਂ ਨੂੰ ਠੀਕ ਤਰੀਕੇ ਨਾਲ ਉਠਾ ਸਕਦੇ ਹੈ?
ਹੂੰ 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 ਹੂੰ
ਮੇਰੀ ਜਾਂਚੇ, ਮੈਂ ਜਿੰਨਾ ਕੁ ਪੰਜਾਬ ਦੇ ਪਾਰਲੀਮੈਂਟਾਂ ਦੇ ਇਤਿਹਾਸ ਬਾਰੇ ਜਾਣਦਾ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਬੰਦਾ ਸਰਦਾਰ ਕਪੂਰ ਸਿੰਘ ਸੀ।
ਜੀ ਜੀ
ਸਰਦਾਰ ਕਪੂਰ ਸਿੰਘ ਨੇ ਸਿੱਖ ਨੁਕਤਾ ਨਿਗਾਹ ਤੋਂ ਆਪਣਾ ਜਿਹੜਾ ਹੈਗਾ ਕੇਸ ਪੰਜਾਬ ਦਾ ਉਹ ਪਾਰਲੀਮੈਂਟ ਦੇ ਵਿੱਚ ਰੱਖਿਆ ਸੀ।
ਜੀ
ਦੂਸਰੇ ਦੇਖੀਏ ਤਾਂ ਉਹ ਤੇਜਾ ਸਿੰਘ ਸੁਤੰਤਰ ਸੀ, ਜਿਹੜੇ ਉੱਨੀ ਸੌ ਇਕਹੱਤਰ ਚ ਸੰਗਰੂਰ ਹਲਕੇ ਤੋਂ ਪਾਰਲੀਮੈਂਟ ਦੇ ਮੈਂਬਰ ਬਣੇ ਸੀ।
ਹੂੰ ਹੂੰ ਜੀ
ਉਹਨਾਂ ਨੇ ਦੇਸ਼ ਤੇ ਪੰਜਾਬ ਦੀ ਕਿਸਾਨੀ ਨੂੰ ਦਰਪੇਸ਼ ਸਮੱਸਿਆਵਾਂ ਨੂੰ ਬਹੁਤ ਬਾਖੂਬੀ ਪਾਰਲੀਮੈਂਟ 'ਚ ਉਠਾਇਆ ਸੀ।
ਹੂੰ ਹੂੰ
ਅੱਜ ਦੇ ਯੁੱਗ ਵਿੱਚ ਜੇ ਅਸੀਂ ਤੀਜੇ ਬੰਦੇ ਦੇਖੀਏ ਤੇ ਕੌਣ ਹੈ? ਠੀਕ ਹੈ, ਸਿਮਰਜੀਤ ਸਿੰਘ ਮਾਨ ਵੀ ਪਾਰਲੀਮੈਂਟ ਦੇ ਮੈਂਬਰ ਬਣੇ ਹੈ, ਪ੍ਰਕਾਸ਼ ਸਿੰਘ ਬਾਦਲ, ਸੁਰਜੀਤ ਸਿੰਘ ਬਰਨਾਲਾ, ਢੀਂਡਸਾ ਸਾਹਿਬ, ਇਹ ਸਾਰੇ ਲੋਕ ਜਿਹੜੇ ਪਾਰਲੀਮੈਂਟ 'ਚ ਰਹੇ ਹੈ।
ਹੂੰ ਹੂੰ ਜੀ
ਲੇਕਿਨ ਪੰਜਾਬ ਦਾ ਕੇਸ ਦੁਨੀਆ ਦੀ, ਭਾਰਤ ਦੀ ਸਭ ਤੋਂ ਵੱਡੀ ਪੰਚਾਇਤ 'ਚ ਜੇ ਕਿਸੇ ਬੰਦੇ ਨੇ ਠੀਕ ਤਰੀਕੇ ਨਾਲ ਰੱਖਿਆ ਸੀ ਤਾਂ ਮੇਰੀ ਜਾਂਚ ਉਹ ਜਗਮੀਤ ਸਿੰਘ ਬਰਾੜ ਸੀ।
ਹੂੰ ਹੂੰ ਜੀ
ਕਿਉਂਕਿ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਪਾਰਲੀਮੈਂਟ ਦਾ ਮੈਂਬਰ ਬਣਿਆ, ਅੱਧੇ ਕੁ ਘੰਟੇ ਦੀ ਉਹਦੀ ਤਕਰੀਰ ਸੀ, ਟੋਕਾ ਟਾਕੀ ਵੀ ਹੋਈ ਸੀ, ਰੋਕਿਆ ਵੀ ਗਿਆ ਸੀ।
ਜੀ
ਪਰ ਉਦੋਂ ਆਪੋਜੀਸ਼ਨ ਨੇ ਕਿਹਾ ਸੀ ਕਿ ਇਹਨੂੰ ਮੁੰਡੇ ਨੂੰ ਬੋਲਣ ਦਿਓ, ਪੰਜਾਬ ਦੀ ਦਰਦ ਕਹਾਣੀ ਪੇਸ਼ ਕਰ ਰਿਹਾ ਹੈ। ਤੇ ਉਦੋਂ ਜਿਹੜੇ ਸ਼ਬਦ ਉਹਨੇ ਇਸਤੇਮਾਲ ਕੀਤੇ ਸੀ, ਬਹੁਤ ਸਾਰੀ ਅੱਧੇ ਘੰਟੇ 'ਚ ਬੰਦਾ ਬੜਾ ਕੁਝ ਕਹਿ ਦਿੰਦਾ ਹੈ।
ਹੂੰ ਹੂੰ ਜੀ
ਪਰ ਨਰਸਿਮਹਾ ਰਾਓ ਪ੍ਰਾਈਮ ਮਿਨਿਸਟਰ ਸੀ ਤੇ ਉਹਨੇ ਨਰਸਿਮਹਾ ਰਾਓ ਵੱਲ ਉਂਗਲ ਕਰਕੇ ਕਿਹਾ ਸੀ ਕਿ ਮਿਸਟਰ ਰਾਓ, ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਤੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਆਉਂਦੇ ਹੁੰਦਾ ਸੀ, ਤੁਸੀਂ ਵੀ ਉਹਦੇ ਦੋਸ਼ੀ ਸੀ ਉਸ ਵੇਲੇ, ਕਿਉਂਕਿ ਤੂੰ ਗ੍ਰਹਿ ਮੰਤਰੀ ਸੀ।
ਜੀ ਹੂੰ ਹੂੰ ਜੀ ਹੂੰ ਹੂੰ
ਗ੍ਰਹਿ ਮੰਤਰੀ ਹੋਣ ਦੇ ਨਾਤੇ ਤੂੰ ਆਰਮੀ ਬੁਲਾ ਸਕਦਾ ਸੀ, ਤੂੰ ਆਰਮੀ ਨਹੀਂ ਬੁਲਾਈ।
ਜੀ
ਸਿੱਖਾਂ ਨੂੰ ਮਤਲਬ ਜਿਹੜਾ ਹੈਗਾ ਭੁੱਖੇ ਕੁੱਤਿਆਂ ਦੇ ਮੂਹਰੇ ਸੁੱਟਤਾ ਤੇ ਕੁੱਤਿਆਂ ਨੇ ਉਹਨਾਂ ਨੂੰ ਨੋਚਿਆ ਸੀ, ਇਹਦੇ ਲਈ ਤੂੰ ਵੀ ਜ਼ਿੰਮੇਵਾਰ ਹੈ।
ਜੀ ਹੂੰ ਹੂੰ
ਔਰ ਉਸ ਵੇਲੇ ਬਾਨਵੇਂ ਵਰਗੇ ਮਾਹੌਲ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਭੂਮਾਨਸ ਭੂਮਾਨਸ ਕਰਦੇ ਫਿਰਦੇ ਸੀ, ਆਮ ਤੌਰ ਤੇ ਜਿਹੜੇ ਲੋਕ ਕੋਈ ਮਾੜੀ ਮੋਟੀ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਉਹਨਾਂ ਨੂੰ ਖਾਧਾ ਜਾਂਦਾ ਸੀ, ਵੱਢਿਆ ਜਾਂਦਾ ਸੀ, ਨੋਚਿਆ ਜਾਂਦਾ ਸੀ।
ਜੀ
ਉਦੋਂ ਕਿਸੇ ਪਾਰਲੀਮੈਂਟ ਦੇ ਮੈਂਬਰ ਵੱਲੋਂ ਇੰਨੀ ਗੱਲ ਕਹਿ ਦੇਣੀ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਕੋਈ ਸੌਖੀ ਗੱਲ ਨਹੀਂ ਹੁੰਦੀ, ਉਹ ਕਹੀ ਸੀ।
ਜੀ
ਤਾਂ ਉਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਕੋਈ ਗੱਲ ਕਹੀ ਆ। ਹਾਂ, ਮਾਨ ਸਾਹਿਬ ਖਾਲਿਸਤਾਨ ਦੀ ਗੱਲ ਜ਼ਰੂਰ ਉਠਾ ਦਿੰਦੇ ਆ, ਜੇ ਆਪਾਂ ਬਾਹਰ ਦੇਖੀਏ ਤਾਂ ਭੀਮਾ ਕੋਰੇਗਾਂਵ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਵੱਡੀ ਬੜੀ ਬੜੀ ਪ੍ਰਭਾਵਸ਼ਾਲੀ ਤਕਰੀਰ ਕੀਤੀ ਸੀ।
ਹੂੰ ਹੂੰ ਜੀ।
ਲੇਕਿਨ ਹੁਣ ਜਿਹੜੇ ਲੋਟ ਸਾਡੇ ਸਾਹਮਣੇ ਹੈ, ਇਹਦੇ ਵਿੱਚੋਂ ਕਿਹਨੂੰ ਕਿੰਨੀ ਕੁ ਸਮਝ ਹੈ, ਕੀ ਕੁਝ ਕਰੂਗਾ।
ਹੂੰ ਹੂੰ
ਮੰਨ ਲਓ ਜੇ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਦੇ ਮੈਂਬਰ ਬਣ ਜਾਂਦੇ ਹੈ, ਕੀ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੀ ਇੱਛਾ ਦੇ ਮੁਤਾਬਕ ਉਹਨਾਂ ਨੂੰ ਚਲਾਉਣ ਵਾਲੇ ਉਹ ਬੋਲਣ ਦੇਣਗੇ?
ਜੀ।
ਜਦੋਂ ਪਾਰਲੀਮੈਂਟ ਦੇ ਮੈਂਬਰ ਬਣ ਗਏ, ਉਹਨਾਂ ਨੂੰ ਕਨਸਟੀਟਿਊਸ਼ਨ ਦੀ ਸਹੁੰ ਚੁੱਕਣੀ ਪੈਣੀ ਹੈ।
ਹੂੰ ਹੂੰ ਜੀ।
ਯਾਦ ਕਰੋ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇੱਕ ਵਾਰੀ ਕਿਹਾ ਸੀ ਕਿ ਮੇਰੇ ਕੋਲੇ ਮੈਂ ਤਾਂ ਭਾਰਤ ਦਾ ਪਾਸਪੋਰਟ ਹੀ ਨਹੀਂ ਲੈਣਾ।
ਹੂੰ ਹੂੰ
ਜਦੋਂ ਆਪਣੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਵਾਸਤੇ ਮੋਰਚਾ ਲੱਗਿਆ ਹੋਇਆ ਸੀ ਮੋਹਾਲੀ, ਕੌਮੀ ਇਨਸਾਫ ਮੋਰਚਾ, ਉੱਥੇ ਜਾ ਕੇ ਉਹਨਾਂ ਨੇ ਭਾਸ਼ਣ ਦਿੱਤਾ ਸੀ ਵੀ ਕੀ ਕਰੋਗੇ ਤੁਸੀਂ ਮੋਰਚੇ ਲਾ ਕੇ, ਕੀ ਕਰੋਗੇ ਬੰਦੇ ਮਰਵਾ ਕੇ, ਇਹਦੇ ਨਾਲ ਕੀ ਹੋਣਾ, ਤੁਹਾਨੂੰ ਆਪਦਾ ਘਰ ਚਾਹੀਦਾ।
ਜੀ। ਹੂੰ ਹੂੰ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਹੋਰੀ ਅੰਦਰ ਹੈ, ਉਹਨਾਂ ਦੇ ਪਰਿਵਾਰ ਵੱਲੋਂ ਤੇ ਉਹਨਾਂ ਦੇ ਸ਼ੁਭਚਿੰਤਕਾਂ ਵੱਲੋਂ ਮਾਰਚ ਵੀ ਕੱਢੇ ਜਾ ਰਹੇ ਹੈ।
ਜੀ।
ਇਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਦੀ ਜਿਹੜੀ ਪੋਲੀਟੀਕਲ ਸਮਝ ਹੈ ਉਹ ਕਿਹੋ ਜਿਹੀ ਹੈ, ਕਿੰਨਾ ਕੋ ਮਤਲਬ ਜਿਹੜਾ ਹੈਗਾ ਸਾਡੇ ਸਾਹਮਣੇ ਪੰਜਾਬ ਦਾ ਤੇ ਪੰਜਾਬੀਅਤ ਦਾ ਕੇਸ ਰੱਖ ਸਕਦੇ ਹੈ।
ਹੂੰ ਹੂੰ ਜੀ। ਜੀ।
ਮੈਂ ਨਹੀਂ ਕਹਿੰਦਾ ਨਹੀਂ ਰੱਖਣਗੇ, ਸਮਰੱਥਾ ਕਿੰਨੀ ਕੁ ਹੈ ਇਸ ਹਾਲਾਤ ਦੇ ਵਿੱਚ, ਇਹ ਬੜਾ ਕੁਝ ਸੋਚਣ ਵਿਚਾਰਨ ਵਾਲਾ ਹੈ। ਜੀ ਚੱਡੀ ਸਾਹਿਬ।